ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਚੰਗੇ ਕੱਦ ਕਾਠ ਦੀ ਵਹਿੜੀ ਲੈ ਕੇ ਆਇਆਂਗੇ, ਜਿਹੜੀ ਕਿ ਸੇਲ ਦੇ ਲਈ ਹੈ। ਬਾਕੀ ਜੇ ਆਪਾਂ ਕਰੀਏ ਇਹਦੀ ਡਿਟੇਲ ਬਾਰੇ ਗੱਲਬਾਤ, ਮਾਲਕ ਵੀਰ ਕਹਿੰਦੇ ਇਹਦੇ ਮਗਰ ਵੱਛਾ ਸੀਗਾ, ਉਹ ਮਰ ਗਿਆ। ਡੇਢ ਮਹੀਨੇ ਦੀ ਸੂਈ ਹੋਈ ਆ, ਬਾਰਾਂ ਲੀਟਰ ਦੁੱਧ ਤਿਆਰ ਆ। ਬਾਕੀ ਕੱਦ ਕਾਠ ਚੰਗਾ ਗਾ, ਤੁਸੀਂ ਚੈੱਕ ਕਰ ਸਕਦੇ ਹੋ ਤੇ ਸਾਊ ਸੀਲ ਪੂਰੀ ਹੈਗੀ, ਕਿਵੇਂ ਮਰਜ਼ੀ ਥਣਾਂ ਤੇ ਹੱਥ ਫੇਰੀ ਚੱਲੋ। ਬਾਕੀ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ ਅਠਾਨਵੇਂ ਪੰਜ ਸੌ ਬਵੰਜਾ ਛਪੰਜਾ ਅੱਠ ਸੌ ਸਤਾਹਠ ਤੇ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕ ਮੁੱਲ ਕਰਦੇ ਇਹਦਾ ਪੰਤਾਲੀ ਹਜ਼ਾਰ ਰੁਪਈਆ। ਪਿੰਡ ਸੂਰੇਵਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਆਪਣੇ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ ਵਾਲੇ ਨੰਬਰ 'ਤੇ ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੱਤੀ ਜਾਵੇਗੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਆਪਾਂ ਗਾਂ ਦੀ ਡਿਟੇਲ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ। ਡੇਢ ਮਹੀਨੇ ਦੀ ਸੂਈ ਹੋਈ ਆ, ਪਹਿਲਾ ਸੂਆ ਸੂਈ ਆ, ਦੁੱਧ ਬਾਰਾਂ ਲੀਟਰ ਤਿਆਰ ਆ। ਬੱਚਾ ਸੀਗਾ ਮਗਰ ਇਹਦੇ ਵੱਛਾ, ਉਹ ਮਰ ਗਿਆ ਤੇ ਸਾਊ ਸੀਲ ਪੂਰੀ ਆ, ਪੂਰਾ ਠੰਡਾ ਸੁਭਾਅ ਗਾ, ਕੱਦ ਕਾਠ ਵੀ ਚੰਗਾ ਗਾ। ਮੁੱਲ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ ਮਾਲਕ ਵੀਰ। ਪਿੰਡ ਸੂਰੇਵਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਬਾਕੀ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।